ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਾਜੀ ਸੂਈ ਤੁਹਾਨੂੰ ਮੈਂ ਦਿਖਾਉਣੀ ਆ, ਜਿਹਦੇ ਮਗਰ ਬੱਚਾ ਫੀਮੇਲ ਕਾਫ ਕੱਟੀ ਆ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਵੀਰੇ। ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ?
7887875927 ਜੀ।
7887775927। ਜਿਹੜਾ ਆਪਾਂ ਮੱਝ ਦੇਖੀਏ ਨਾ ਤਾਜੀ ਸੂਈ ਜੀ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਤੀਜਾ ਸੂਆ ਮੱਝ ਹੈ ਜੀ।
ਠੀਕ ਹੈ, ਕੈ ਕੁ ਵਜੇ ਸੂਈ ਹੈ?
ਇਹ ਕੱਲ ਸ਼ਾਮ ਦੀ ਸੂਈ ਹੋਵੇ।
ਠੀਕ ਹੈ, ਕੱਲ ਸ਼ਾਮ ਦੀ ਸੂਈ ਹੈ ਤੇ ਜੇਰ ਜੂ ਰੋਕਿਆ?
ਜੇਰ ਦੀ ਓਕੇ ਜੀ।
ਬੱਚਾ ਆ ਗਿਆ ਪਿੱਛੇ ਕੱਟੀ ਹਨਾ?
ਹਾਂਜੀ ਹਾਂਜੀ।
ਬੱਚਾ ਬੜਾ ਪਿਆਰਾ। ਕਿੰਨਾ ਕੁ ਦੁੱਧ ਸਟਾਰਟਿੰਗ ਜਾਂਦਾ ਜਾਂ ਧਾਰਾ ਤੋਂ?
ਵੀਰੇ ਹੁਣ ਬੌਲਾ ਇਹ ਥੱਲੇ 11 ਲੀਟਰ ਨੂੰ ਤਕਰੀਬਨ ਹੈਗਾ।
ਠੀਕ ਹੈ।
ਹਾਂਜੀ।
ਬਾਕੀ ਥਣ ਹਵਾਨਾ ਚੋਣ ਚਵਾ ਕਿਵੇਂ, ਇੱਕ ਨੰਬਰ?
ਚਵਾਈ ਇੱਕ ਨੰਬਰ ਆ ਵੀਰੇ, 2 ਲੀਟਰ ਦੀ, 1.75 ਲੀਟਰ ਦੀ ਗਾੜੀ ਹੋਣਾ ਮੱਝ ਦੀ।
ਠੀਕ ਹੈ, 2 ਲੀਟਰ ਦੀ ਗਾੜੀ ਆ।
ਹਾਂਜੀ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਦਾ 16 ਲੀਟਰ ਮੰਨ ਕੇ ਜਿਹੜਾ ਬੰਦਾ ਮਰਜ਼ੀ ਲੈ ਜਾਓ, ਵਧੀਆ ਜੇ ਸੇਵਾ ਵਾਲੇ ਘਰੇ ਜਾਊਗੀ ਨਾ।
ਠੀਕ ਹੈ।
16 ਲੀਟਰ ਜਿਹੜਾ ਬੰਦਾ ਮਰਜ਼ੀ ਲੈ ਕੇ ਜਾਵੇ ਮੰਨ ਕੇ।
ਧਾਰਾਂ ਇੱਕ ਨੰਬਰ?
ਇੱਕ ਨੰਬਰ ਚਵਾਈ ਹੈ ਜੀ।
ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਪਈ ਜੇ ਮਾਰ ਕੇ ਦਿਖਾਉਣੇ ਪਏ ਆ। ਚਵਾਈ ਦੇਖ ਸਕਦੇ ਹੋ, ਧਾਰਾਂ ਵਗੈਰਾ ਦੇਖੋ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਝੋਨਾ ਜਮਾ। ਤੇ ਵੀਰੇ ਚਵਾਈ ਦੀ ਨਰਮਾ ਜਮਾ?
ਚਵਾਈ ਦੇ ਇੱਕ ਨੰਬਰ ਆ ਵੀਰੇ, ਤੜਕੇ 3.5 ਲੀਟਰ ਬੋਲਾ ਕੱਢਿਆ, ਬੱਚਾ ਰਜਾਇਆ ਵਾ।
ਠੀਕ ਹੈ।
ਹਾਂ, ਹੁਣ ਮੱਝ ਥੱਲੇ 11 12 ਲੀਟਰ, 11 ਲੀਟਰ ਬੋਲਾ ਹੈਗਾ।
ਮੂੰਹ ਲੱਗਣਾ ਜਮਾ ਧਾਰਾਂ ਇਹ ਚਵਾ ਜਮਾ ਇੱਕ ਨੰਬਰ ਦਾ ਹਨਾ?
ਇੱਕ ਨੰਬਰ ਚਵਾਈ ਹੈ ਵੀਰੇ ਜਮਾ।
ਕਹਿੰਦਾ ਬਾਬਾ ਬਾਹਲਾ ਦਾ 16 17 ਕਿਲੋ ਹਵਾ ਚ ਕਹਿੰਦਾ ਦਿੰਦੇ ਨਹੀਂ, 15 ਕਿਲੋ ਖਰਾ ਦੁੱਧ ਪਾਉਣ ਵਾਲੀ ਹੈਗੀ ਹੈ ਜਮਾ।
ਦਰਮਿਆਨੀ ਸੇਵਾ ਤੇ 15 ਲੀਟਰ ਦੁੱਧ ਚੋਈ ਜਾਣਾ ਬਾਈ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਆਪਾਂ?
ਦਰਮਿਆਨੀ ਸੇਵਾ। ਰੇਟ ਵੀਰੇ 1,65,000 ਰੁਪਇਆ ਲੈਣ ਦੇਣੀ ਹੈ।
ਮਾਨਦਾਨ ਹੋ ਜਾਊਗਾ?
ਬਸ ਮਾਨਤਾ ਨਹੀਂ ਹੋ ਵੀਰੇ ਮਾੜਾ ਮੋਟਾ।
ਤੋਰ ਦੀ ਬਾਹਰ ਨੂੰ ਕਰਾ। ਸੋ ਚਵਾਈ ਦੇਖੋ ਯਾਰ, ਕਰੇ ਪਤਾ ਰੁੱਧ ਟਕਾ ਕੇ ਮਾਰ ਕੇ ਦਿਖਾ ਦਈਏ।
ਛੱਡ ਵੀਰੇ।
ਸੋ ਦੇਖੋ ਯਾਰ ਜਮਾ ਨਜ਼ਾਰੇਦਾਰ ਹਨਾ। ਕੱਦ ਕਾਠ ਵਗੈਰਾ ਮੈਂ ਇਹਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ, ਵੱਡੀ ਬੁੱਢੀ ਬਹੁਤ ਆ। ਬਾਕੀ ਮੇਨ ਗੱਲ ਮਗਰ ਕੱਟੀ ਆ। ਸੋ ਯਾਰ ਆਹ ਦੇਖੋ ਕਿਆ ਬਾਤ ਆ, ਨਜ਼ਾਰੇਦਾਰ ਝੋਟੀ ਸੂਈ ਸਵਾਈ। ਤੇ ਰੇਟ 1.65 ਚ ਵੀਰੇ ਮਾਣ ਆਪਾਂ ਕਰਾਂਗੇ ਬੰਦੇ ਦਾ?
ਹਾਂ ਵੀਰੇ, ਮਾਨਤਾਨ ਕਰ ਦੇਂਗੇ ਜੀ।
ਠੀਕ ਹੈ, ਕਹਿੰਦਾ ਭਾਵ 15 ਕਿਲੋ ਦੁੱਧ ਖਰਾ ਮੈਂ ਪਾਉਣ ਵਾਲੀ ਹੈਗੀ ਆ ਜਮਾ ਹਨਾ?
ਹੈਗੀ ਹੈ ਜੀ, ਗੱਪ ਤਾਂ ਬਣ ਲੋਕਾਂ ਨੂੰ ਮਾਰਨਾ ਜੇ ਆਪਾਂ 20 ਕਹਿ ਦਈਏ।
ਉਹ ਸੂਈ ਸਵਾਈ ਆਪਾਂ ਤੁਹਾਨੂੰ ਮੈਂ ਦਿਖਾਤੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਮੱਝ ਪਸੰਦ ਹੋਵੇ, ਵੀਰ ਨਾਲ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤਾਂ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।